ਅਜੀਤ ਸਿੰਘ ਯਾਦ ਕਰਕੇ ਬਾਬੇ ਦੇ ਪਰਨਾਂ ਨੂੰ, ਡੁੱਬਦੀ ਜਨ ਹਿੰਦ ਬਚਾ ਲਈ ਚੌਹਾਂ ਹੀ ਵਰਨਾਂ ਨੂੰ। ਸ਼ੇਰ ਨੂੰ ਚੜੇ ਹੌਸਲਾ ਵੇਖ ਜੋ ਹਰਨਾਂ ਨੂੰ, ਸਤਿਗੁਰ ਦੇ ਚਰਨ ਪਕੜ ਕੇ ਪਾਉਂਦਾ ਹੈ ਵਾਸਤੇ। ਚਾਹੁੰਦਾ ਚਿੱਤ ਜੰਗ ਕਰਨ ਨੂੰ, ਕਿਰਪਾ ਕਰੋ ਕਿਰਪਾ ਕਰੋ ਦਾਸ ਤੇ, ਚਾਹੁੰਦਾ ਚਿੱਤ ਮੇਰਾ ਪਿਤਾ ਜੀ।
ਓ ਬਾਜਾਂ ਦੀ ਝੁੱਟ ਪਿਤਾ ਜੀ ਕੂੰਜ ਨਾ ਸਹਾਰੂਗੀ, ਗਰੜਾਂ ਦੇ ਅੱਗੇ ਨਾਗਣੀ ਫਨੀ ਨਾ ਖਿਲਾਰੂਗੀ, ਕੈਰਾਂ ਦੀ ਫੌਜ ਸ਼ੇਰ ਨੂੰ ਲੜ ਕੇ ਨਾ ਮਾਰੂਗੀ, ਤੋਰ ਦੇ ਨਾਲ ਖੁਸ਼ੀ ਦੇ ਜੰਗ ਨੂੰ ਮੈਂ ਜਾਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ ਦਾਗ ਨਾ ਲਾਊਂਗਾ, ਬਾਪੂ ਦੀ ਪੱਗ ਨੂੰ ਪਿਤਾ ਜੀ।
ਅਜੀਤ ਸਿੰਘ ਯਾਦ ਕਰਕੇ ਬਾਬੇ ਦੇ ਪਰਨਾਂ ਨੂੰ, ਡੁੱਬਦੀ ਜਨ ਹਿੰਦ ਬਚਾ ਲਈ ਚੌਹਾਂ ਹੀ ਵਰਨਾਂ ਨੂੰ। ਸ਼ੇਰ ਨੂੰ ਚੜੇ ਹੌਸਲਾ ਵੇਖ ਜੋ ਹਰਨਾਂ ਨੂੰ, ਸਤਿਗੁਰੂ ਦੇ ਚਰਨ ਪਕੜ ਕੇ ਪਾਉਂਦਾ ਹੈ ਵਾਸਤੇ। ਚਾਹੁੰਦਾ ਚਿੱਤ ਜੰਗ ਕਰਨ ਨੂੰ, ਕਿਰਪਾ ਕਰੋ ਕਿਰਪਾ ਕਰੋ ਦਾਸ ਤੇ, ਚਾਹੁੰਦਾ ਚਿੱਤ ਮੇਰਾ ਪਿਤਾ ਜੀ।
ਉਹ ਬਾਜਾਂ ਦੀ ਝੁੱਟ ਪਿਤਾ ਦੀ ਕੂੰਜ ਨਾ ਸਹਾਰੂਗੀ, ਗਰੜਾਂ ਦੇ ਅੱਗੇ ਨਾਗਣੀ ਫਨੀ ਨਾ ਖਿਲਾਰੂਗੀ, ਕੈਰਾਂ ਦੀ ਫੌਜ ਸ਼ੇਰ ਨੂੰ ਲੜ ਕੇ ਨਾ ਮਾਰੂਗੀ, ਤੋਰ ਦੇ ਨਾਲ ਖੁਸ਼ੀ ਦੇ ਜੰਗ ਨੂੰ ਮੈਂ ਜਾਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ ਦਾਗ ਨਾ ਲਾਊਂਗਾ, ਬਾਪੂ ਦੀ ਪੱਗ ਨੂੰ ਪਿਤਾ ਜੀ।
ਸਤਿਗੁਰੂ ਨੂੰ ਨਾਲ ਜੋਸ਼ ਦੇ ਉਹ ਬੋਲਦਾ ਪੀਰ ਜੀ, ਫੌਜਾਂ ਨੂੰ ਵੇਖ ਵੇਖ ਕੇ ਉਹ ਫਰਕੇ ਸਰੀਰ ਜੀ। ਆਲੂ ਤਰਬੂਜ ਤੋਰੀਆਂ ਐਸੇ ਦਉ ਚੀਰ ਜੀ, ਗਾਜਰ ਜੋ ਮੂਲੀ ਪੇਠਾ ਚਾਕੂ ਤਰਾਸ ਤੇ। ਚਾਹੁੰਦਾ ਚਿੱਤ ਜੰਗ ਕਰਨ ਨੂੰ, ਕਿਰਪਾ ਕਰੋ ਦਾਸ ਤੇ, ਚਾਹੁੰਦਾ ਚਿੱਤ ਮੇਰਾ ਪਿਤਾ ਜੀ।
ਉਹ ਪੁੱਤਰਿਆ ਤੇਰੇ ਪਿਤਾ ਜੀ ਉਹ ਚੜ੍ਹਦੀ ਜਵਾਨੀ ਮੈਂ, ਜਾ ਕੇ ਤੇ ਵਿੱਚ ਜੰਗ ਦੇ ਉਹ ਕਰਦਾ ਨੀ ਹਾਨੀ ਮੈਂ, ਚਾਹੁੰਦਾ ਇੱਕ ਤੁਹਾਡੇ ਹੱਥਾਂ ਦੀ ਤੇਗ ਨਿਸ਼ਾਨੀ ਮੈਂ, ਕੀਤੇ ਬਿਨ ਫਤਿਹ ਮੋਰਚਾ ਜਿਉਂਦਾ ਨਾ ਆਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ ਦਾਗ ਨਾ ਲਾਊਂਗਾ, ਬਾਪੂ ਦੀ ਪੱਗ ਨੂੰ ਪਿਤਾ ਜੀ।
ਜਾ ਕੇ ਤੇ ਵਿੱਚ ਜੰਗ ਦੇ ਬਾਪੂ ਨਾ ਡੋਲੋਂਗਾ, ਪੈਂਤੜੇ ਬਦਲ ਬਦਲ ਕੇ ਮੈਂ ਪੈਂਤੜੇ ਬਦਲ ਬਦਲ ਕੇ ਖੰਡੇ ਨੂੰ ਤੋਲੂੰਗਾ, ਛੱਡੂ ਜੰਕਾਰੇ ਖੁਸ਼ੀ ਦੇ ਮਾਰੋ ਮਰ ਬੋਲੂੰਗਾ। ਗਿੱਦੜਾਂ ਦਾ ਡਰ ਨੀ ਪਿਤਾ ਜੀ, ਸ਼ੇਰ ਹੈ ਪਾਸ ਤੇ, ਚਾਹੁੰਦਾ ਚਿੱਤ ਜੰਗ ਕਰਨ ਨੂੰ, ਕਿਰਪਾ ਕਰੋ ਕਿਰਪਾ ਕਰੋ ਦਾਸ ਤੇ, ਚਾਹੁੰਦਾ ਚਿੱਤ ਮੇਰਾ ਪਿਤਾ ਜੀ।
ਹੋਵੇ ਜੇ ਹੁਕਮ ਪਿਤਾ ਜੀ, ਜੰਗ ਨੂੰ ਮੈਂ ਚੜ ਜੂੰਗਾ, ਭੇਡਾਂ ਦੇ ਇੱਜੜ ਅੰਦਰ ਬਾਗ ਜਿਉਂ ਵੜ ਜੂੰਗਾ, ਦਲਾਂ ਦੇ ਵਿਚਾਲੇ ਜਾ ਕੇ ਕੱਲਾ ਹੀ ਖੜ ਜੂੰਗਾ, ਕੱਟ ਕੱਟ ਕੇ ਸੀਸ ਉਡਾ ਦੂੰ, ਖੰਡਾ ਖੜਕਾਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ ਦਾਗ ਨਹੀਂ ਲਾਊਂਗਾ, ਬਾਪੂ ਦੀ ਪੱਗ ਨੂੰ ਪਿਤਾ ਜੀ।
ਤੋਰ ਦੋ ਛੇਤੀ ਪੁੱਤਰ ਨੂੰ ਥਾਪੀ ਲਗਾ ਕੇ ਤੇ, ਆਪ ਦੇ ਹੱਥਾਂ ਵਾਲੀ ਉਹ ਖੜਗ ਪਕੜਾ ਕੇ ਤੇ, ਸ਼ਕਤੀ ਨੂੰ ਬਖਸ਼ੋ ਸਾਹਿਬਾ ਸੀਸ ਟਿਕਾ ਕੇ ਤੇ, ਜਿਉਂਦਾ ਰਿਹਾ ਆਣ ਮਿਲਾਂਗਾ, ਜਿਉਂਦਾ ਰਿਹਾ ਆਣ ਮਿਲਾਂਗਾ ਸੋਚ ਦੇ ਕਾਸ ਤੇ, ਚਾਹੁੰਦਾ ਚਿੱਤ ਜੰਗ ਕਰਨ ਨੂੰ, ਕਿਰਪਾ ਕਰੋ ਦਾਸ ਤੇ, ਚਾਹੁੰਦਾ ਚਿੱਤ ਮੇਰਾ ਪਿਤਾ ਜੀ।
ਉਹ ਤੋਰ ਦੋ ਛੇਤੀ ਪੁੱਤਰ ਨੂੰ ਐ ਲਾਈਆਂ ਕਿਉਂ ਦੇਰੀਆਂ, ਜੰਗ ਦੇ ਵਿੱਚ ਵੇਖ ਸਫਾਈਆਂ ਆ ਬਾਪੂ ਜੀ ਮੇਰੀਆਂ, ਕੀੜੀ ਤੋਂ ਨਾਸ ਕਰਾ ਦੇ ਜੋਧਾਂ ਨੇ ਤੇਰੀਆਂ, ਵਰਜੇ ਨੂੰ ਵਾਢੀ ਐਸੇ ਸੱਥਰ ਵਿਛਾਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ ਦਾਗ ਨਾ ਲਾਊਂਗਾ, ਬਾਪੂ ਦੀ ਪੱਗ ਨੂੰ ਪਿਤਾ ਜੀ।